ਦੀਵਾਲੀ ਦਾ ਦਿਨ ਤੇ ਅੱਜ ਕੱਪੜੇ ਧੋਤੇ ਜਾ ਰਹੇ ਨੇ ਜੀ। ਸਵੇਰੇ ਸਵੇਰੇ ਸਭ ਤੋਂ ਪਹਿਲਾ ਕੰਮ ਇਹੀ ਹੈ ਜੀ, ਕੱਪੜੇ ਧੋਣ ਵਾਲਾ। ਇੱਧਰ ਜੀ ਸਵੇਰ ਦਾ ਖਾਣ ਪੀਣ ਡੋਸਾ। ਟਿਪੀਕਲ ਤੇਲਗੂ ਘਰ ਦੇ ਵਿੱਚ ਤਾਂ ਸਾਊਥ ਇੰਡੀਅਨ ਹੀ ਸਟਾਰਟਿੰਗ ਹੁੰਦੀ ਹੈ ਬ੍ਰੈਕਫਾਸਟ ਦੀ। ਅਦਰਕ ਦੀ ਚਟਨੀ ਕੱਲ੍ਹ ਵਾਲੀ ਤੇ ਨਾਲ ਹੀ ਆਹ ਚਟਨੀ ਜੀ ਮੂੰਗਫਲੀਆਂ ਦੀ ਜੀ, ਪਲੇਨ ਡੋਸਾ ਨਾਲ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਫੇਰ ਦੁਬਾਰਾ ਤੋਂ ਕਾਲਾ ਪਾਣੀ ਤੋਂ ਜੀ। ਤੇ ਸਭ ਤੋਂ ਪਹਿਲੇ ਤੁਹਾਨੂੰ ਸਾਰਿਆਂ ਨੂੰ ਜੀ ਦੀਵਾਲੀ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ। ਤੇ ਆਹ ਰਾਤ ਨੂੰ ਕੱਲ ਅਸੀਂ ਚਲਾਈ ਸੀ ਜੀ ਆਤਿਸ਼ਬਾਜ਼ੀ ਜੀ, ਬਾਹਲੀ ਤਾਂ ਜਾਂਦੀ ਹੈ, ਫਿਰ ਥੱਲੇ ਆ ਜਾਂਦੀ ਹੈ ਜੀ। ਤੇ ਥੋੜੇ ਬਹੁਤੇ ਕੱਲ ਰਾਤੀ ਪਟਾਕੇ ਚਲਾਉਂਦੇ ਰਹੇ, ਉਹੀ ਲਿਆਏ ਸੀ ਮਾੜੇ ਮੋਟੇ, ਸ਼ਿਵਾ ਚਲਾਈ ਜਾਂਦਾ ਸੀਗਾ ਤੇ ਮੈਂ ਕਿਹਾ ਮਾੜੇ ਮੋਟੇ ਨਾਲ ਅਸੀਂ ਵੀ ਚਲਾ ਲੈਂਦੇ ਹਾਂ, ਚੱਲ ਇੱਕ ਖੁਸ਼ੀ ਹੋ ਜਾਂਦੀ ਹੈ। ਖੁਸ਼ੀ ਦਾ ਹਿਸਾਬ ਕਿਤਾਬ ਇਹ ਹੈ ਕਿ ਥੋੜ੍ਹਾ ਜਿਹਾ ਸੈਲੀਬ੍ਰੇਸ਼ਨ ਜਿਹਾ ਹੋ ਜਾਂਦਾ ਵਾ ਜੀ। ਬਾਕੀ ਸੈਲੀਬ੍ਰੇਸ਼ਨ ਵੈਸੇ ਤਾਂ ਬਣਦਾ ਨਹੀਂ ਜੀ, ਕਿਉਂਕਿ ਥੋੜ੍ਹਾ ਫੈਮਿਲੀ ਇਸ਼ੂਜ਼, ਘਰ-ਬਾਰ 'ਚ ਕੋਈ ਪੰਗੇ ਪੁੰਗੇ ਚੱਲ ਰਹੇ ਸੀਗੇ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਤਿਉਹਾਰ ਅਵੋਇਡ ਕਰ ਗਏ। ਐਤਕੀ ਮਨਾਉਣ ਆਏ ਸੀਗੇ, ਵੈਸੇ ਮਨਾਉਣਾ ਰਹਿ ਗਿਆ ਤੇ ਹੁਣ ਚੱਲੇ ਆ। ਥੋੜ੍ਹਾ ਬਹੁਤਾ ਸ਼ਿਵਾ ਕਹਿੰਦਾ ਮੈਂ ਕਰਾਂਗਾ ਸੈਲੀਬ੍ਰੇਟ, ਤੇ ਮੈਂ ਕਿਹਾ ਕੋਈ ਚੱਕਰ ਨਹੀਂ, ਚੱਲ ਪੈਂਦੇ ਆ ਨਾਲ, ਅਸੀਂ ਵੀ ਦੇਖ ਲਾਂਗੇ, ਦੇਖਣ ਦਾ ਕੀ ਹੈ, ਥੋੜ੍ਹਾ ਬਹੁਤਾ ਹੋ ਸਕਿਆ ਤਾਂ ਮਨਾ ਵੀ ਲਵਾਂਗੇ ਜੀ। ਤੇ ਕਾਲਾ ਪਾਣੀ ਤੋਂ ਹੀ ਹੈਗੇ ਆ। ਅੱਜ ਹੋ ਸਕਦਾ ਹੈ ਕਿਤੇ ਨਾ ਜਾਈਏ ਕਿਉਂਕਿ ਅੱਜ ਦੀਵਾਲੀ ਹੈ। ਦੀਵਾਲੀ ਦਾ ਕੀ ਹੈਗਾ ਸਿਸਟਮ ਸਾਰਾ ਦਿਖਾਵਾਂਗੇ। ਉੜੀਸਾ ਦੇ ਵਿੱਚ ਕਿੱਦਾਂ ਦੀਵਾਲੀ ਮਨਾਈ ਜਾਂਦੀ ਹੈ, ਉੜੀਸਾ ਦੇ ਵਿੱਚ ਕੀ ਕੀ ਹੁੰਦਾ ਹੈ, ਉਹ ਸਾਰਾ ਕੁਝ ਦੱਸਾਂਗੇ। ਇੱਥੇ ਵੈਸੇ ਤਾਂ ਇੰਨਾ ਕਰੇਜ਼ ਹੈ ਨਹੀਂ ਦੀਵਾਲੀ ਦਾ, ਜ਼ਿਆਦਾਤਰ ਬੱਚਿਆਂ ਨੂੰ ਹੀ ਹੁੰਦਾ। ਜਿਵੇਂ ਆਪਾਂ ਛੋਟੇ ਹੁੰਦੇ ਸੀਗੇ, ਛੋਟੇ ਹੁੰਦਿਆਂ ਸਾਨੂੰ ਕਰੇਜ਼ ਹੁੰਦਾ ਹੁੰਦਾ ਸੀਗਾ ਕਿ ਦੀਵਾਲੀ ਐ ਮਨਾਈਏ, ਦੀਵਾਲੀ ਉਹ ਮਨਾਈਏ, ਪਟਾਕੇ ਲਿਆਈਏ, ਅਗਰ ਉਹ ਲੜੀ ਲੈ ਕੇ ਆਏ ਆ ਮੁਰਗਾ ਛਾਪ ਵਾਲੀ, ਉਹ ਇੱਕ ਇੱਕ ਕਰਕੇ ਚਲਾਈਏ, ਸੁੱਟੀਏ ਹਵਾ ਦੇ ਵਿੱਚ, ਐਂ ਕਰਦੀਏ, ਉਹ ਕਰਦੀਏ। ਵਾਹਵਾ ਦਸ ਪੰਦਰਾਂ ਸਾਲ ਪੁਰਾਣੀ ਗੱਲਾਂ ਦੱਸ ਰਿਹਾ ਹਾਂ ਮੈਂ। ਤੇ ਉਦੋਂ ਬਹੁਤ ਆਪਣੇ ਅੰਦਰ ਕਰੇਜ਼ ਹੁੰਦਾ ਹੁੰਦਾ ਸੀਗਾ ਕਿ ਆਪਾਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਘਰੇ ਰੰਗੋਲੀ ਬਣਾਵਾਂਗੇ, ਘਰੇ ਲੜੀਆਂ ਲਾਵਾਂਗੇ, ਘਰੇ ਇੱਦਾਂ ਕਰਾਂਗੇ, ਉੱਦਾਂ। ਮਤਲਬ ਐਂਡ ਆਫ ਦੀ ਡੇ ਗੱਲ ਆਉਂਦੀ ਹੈ ਸਾਰੀ ਐਕਸਾਈਟਮੈਂਟ ਦੇ ਉੱਤੇ, ਕਰੇਜ਼ ਦੇ ਉੱਤੇ, ਤੇ ਇੱਕ ਬਚਪਨਾ ਹੁੰਦਾ। ਕਹਿੰਦੇ ਨੇ, ਮੈਂ ਬੜੀ ਪਹਿਲੇ ਕਹਿੰਦਾ ਹੁੰਦਾ ਸੀਗਾ ਕਿ ਬਚਪਨਾ ਜਿਹੜਾ ਹੁੰਦਾ ਨਾ ਜੀ, ਉਹ ਬਚਪਨਾ ਹੀ ਹੁੰਦਾ। ਉਹ ਜਵਾਨੀ ਦੇ ਟਾਈਮ ਅਗਰ ਆਪਾਂ ਜੋ ਮਰਜ਼ੀ ਕਰ ਲਈਏ, ਨਹੀਂ ਮਤਲਬ ਲਿਆ ਸਕਦੇ, ਉੱਦਾਂ ਦੀ ਫੀਲਿੰਗ ਨਹੀਂ ਲਿਆ ਸਕਦੇ, ਉੱਦਾਂ ਦਾ ਇੱਕ ਟਾਈਮ ਦਾ ਜਿਹੜਾ ਉਹ ਹੁੰਦਾ ਹੈਗਾ ਵਾ ਨੋਸਟੈਲਜਿਕ ਮੂਮੈਂਟਸ ਆਪਾਂ ਕਹਿ ਦਿੰਦੇ ਹਾਂ, ਉਹ ਨਹੀਂ ਲਿਆ ਸਕਦੇ। ਬਸ ਆਪਾਂ ਕਰ ਕੀ ਸਕਦੇ ਹਾਂ, ਬੱਚਿਆਂ ਨੂੰ ਦੇਖ ਕੇ ਇੰਜੋਏ ਕਰ ਸਕਦੇ ਹਾਂ ਉਹ ਕਿੱਦਾਂ ਕਰ ਰਹੇ ਨੇ, ਕਿੱਦਾਂ ਨਹੀਂ ਕਰ ਰਹੇ। ਤੇ ਵਧੀਆ ਪਟਾਕੇ ਪਟੂਕੇ ਚਲਾਉਣ ਦਾ ਸਾਡਾ ਵੀ ਇੱਕ ਹੁੰਦਾ ਹੁੰਦਾ ਸੀਗਾ ਉਸ ਟਾਈਮ, ਬਸ ਚਲਾਈ ਚੱਲੋ, ਚਲਾਈ ਚੱਲੋ, ਲੈ ਕੇ ਆਣੀ ਪੰਜ ਚਾਰ ਪੰਜ ਰੁਪਏ ਦੀ ਮਿਲਦੀ ਹੁੰਦੀ ਸੀਗੀ ਲੜੀ, ਤੇ ਉਹ ਲੜੀ ਜਿਹੜੀ ਆਪਾਂ ਚਲਾਣੀ ਸ਼ੁਰੂ ਕਰਨੀ ਦੜ ਦੜ ਦੜ, ਤੇ ਬੜਾ ਜ਼ਿਆਦਾ ਤਾਂ ਪਤੰਗ ਪਤੰਗ ਬੜੇ ਵੇਚੇ ਹੈ ਜੀ। ਹਾਂ, ਕੰਨੀ ਆਪਾਂ ਤਲਾਵਾਂ ਕਹਿ ਦਿੰਦੇ ਹਾਂ, ਤਲਾਵਾਂ ਪਾ ਕੇ ਆਪਾਂ ਮਿੱਤਰ ਪਿਆਰਿਆਂ ਨੂੰ ਵੇਚਦੇ ਹੁੰਦੇ ਸੀਗੇ। ਬਹੁਤ ਪੰਗੇ ਲਏ ਆ ਜੀ ਜ਼ਿੰਦਗੀ 'ਚ, ਬਹੁਤ ਪੰਗੇ ਲਏ ਆ। ਤੇ ਕਰ ਕਰਾ ਕੇ ਆਪਾਂ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਉੜੀਸਾ ਦੀ ਦੀਵਾਲੀ।
ਸਭ ਤੋਂ ਪਹਿਲੇ ਤਾਂ ਸ਼ਿਵਾ ਦਾ ਘਰ, ਸ਼ਿਵਾ ਦਾ ਵੀ ਬਾਈ ਦਾ ਬਹੁਤ ਬਹੁਤ ਧੰਨਵਾਦ, ਮੇਰਾ ਬਹੁਤ ਪੁਰਾਣਾ ਦੋਸਤ ਹੈ ਜੀ। ਵਧੀਆ ਮਨਾਉਂਦੇ ਆ ਇਹਦੇ ਨਾਲ ਆਪਾਂ, ਬਣੀ ਹੋਈ ਹੈ ਸਾਡੀ। ਉੱਦਾਂ ਸਾਰੇ ਦੇ ਸਾਰੇ ਜਿਹੜੇ ਇੰਡੀਆ ਦੇ ਵਿੱਚ ਪਟਾਕੇ ਹੈ ਜੀ, ਉਹ ਬਣਦੇ ਜੀ ਸ਼ਿਵਕਾਸ਼ੀ ਦੇ ਵਿੱਚ। ਜਿੱਦਾਂ ਆਪਣੀ ਬੜੀ ਕੰਪਨੀ ਹੈਗੀਆਂ ਪਟਾਕੇ ਦੀਆਂ, ਸ਼ਿਵਕਾਸ਼ੀ ਦੀ ਹੈਗੀ, ਮੁੱਥੂ ਸਵਾਮੀ ਹੈਗੀ। ਉਸ ਤੋਂ ਬਾਅਦ ਇੱਕ ਅਸੀਂ ਕਾਰਨੀਵਲ ਕੰਪਨੀ ਹੈਗੀ ਹੈ, ਕੋਕ ਬ੍ਰਾਂਡ ਹੈਗਾ ਵਾ, ਇਦਾਂ ਹੀ ਸਨਸ਼ਾਈਨ ਹੈਗੀ, ਬਹੁਤ ਕੰਪਨੀਆਂ ਨੇ। ਤੇ ਬੜਾ ਵਧੀਆ ਲੱਗਦਾ ਜੀ। ਕੱਪੜੇ ਵੀ ਧੋਤੇ ਸੀ, ਛੱਤ ਤੇ ਰੱਖਤੇ ਸੀਗੇ, ਤੇ ਬਸ ਸਾਰੇ ਕੰਮ ਅੱਜ ਆਪਾਂ ਨਿਬੇੜਨ ਵਾਲੇ ਸਾਰੇ ਦੇ ਸਾਰੇ ਨਿਬੇੜਤੇ ਜੀ। ਬਾਕੀ ਸ਼ਿਵਾ ਦਾ ਬਹੁਤ ਬਹੁਤ ਧੰਨਵਾਦ ਦਿੰਦੇ ਬਾਈ, ਆਪਣੇ ਨਾਲ ਉਹਨੇ ਰੱਖਿਆ ਹੋਇਆ ਪਿਛਲੇ ਦੋ ਤਿੰਨ ਦਿਨਾਂ ਤੋਂ। ਆਹ ਚੀਜ਼ ਤਾਂ ਜਮਾਂ ਪਹਿਲੀ ਵਾਰੀ ਦੇਖੀ ਹੈ ਜੀ, ਮੱਛਰਾਂ ਤੋਂ ਬਚਾਉਣ ਵਾਸਤੇ ਇਹਨੇ ਦੋਨੇ ਪਾਸੇ ਲਾਈ ਹੋਈ ਹੈ। ਇਦਾਂ ਐ ਰੱਖੋ ਤਾਂ ਚੁੰਬਕ ਨਾਲ ਆਟੋਮੈਟਿਕਲੀ ਐਨ ਕਨੈਕਟ ਜਾ ਹੋ ਜਾਂਦਾ ਕੰਮ ਸਾਰਾ। ਆਹ ਦੇਖੋ, ਹੋ ਗਿਆ ਨਾ ਕਨੈਕਟ, ਜਿਵੇਂ ਮਰਜ਼ੀ ਖੋਲ ਦੋ ਇਹਨੂੰ। ਸਵੇਰੇ ਅਸੀਂ ਖਾਧਾ ਸੀ ਜੀ ਬਹੁਤ ਸਵਾਦ ਡੋਸਾ ਤੇ ਨਾਲ ਉਹਦੀ ਚਟਨੀ ਸੀਗੀ ਅਦਰਕ ਦੀ, ਬਹੁਤ ਵਧੀਆ ਬਣਾਈ ਸੀਗੀ ਮਾਤਾ ਜੀ ਨੇ, ਸ਼ਿਵਾ ਜੀ ਦੀ, ਸ਼ਿਵ ਦੀ ਮੰਮੀ, ਸ਼ਿਵਾ ਦੀ ਮੰਮੀ ਨੇ। ਤੇ ਨਾਲ ਉਹਦੀ ਚਟਨੀ ਸੀਗੀ ਅਦਰਕਾਂ ਦੀ ਤੇ ਨਾਲ ਮੂੰਗਫਲੀ ਦੀ ਚਟਨੀ। ਹੁਣ ਜਿਹੜਾ ਅੰਦਰੋਂ ਬਹੁਤ ਵਧੀਆ ਕੜੀ ਪੱਤੇ ਦੀ ਖੁਸ਼ਬੂ ਆ ਰਹੀ। ਇੱਥੇ ਟ੍ਰੈਂਡ ਹੈ ਜੀ, ਇੱਥੇ ਜਿਹੜਾ ਹੈਗਾ ਕਰੇਜ਼ ਹੈ ਕਿਸ ਚੀਜ਼ ਦਾ, ਹਰ ਚੀਜ਼ ਦੇ ਵਿੱਚ ਕੜੀ ਪੱਤਾ ਪਾਉਂਦੇ ਆ, ਹਰ ਇੱਕ ਚੀਜ਼ ਦੇ ਵਿੱਚ ਪਾਉਂਦੇ। ਤੇ ਵੈਸੇ ਕੜੀ ਪੱਤਾ ਬਹੁਤ ਵਧੀਆ ਵੀ ਹੁੰਦਾ ਹੈਗਾ ਆਪਣੀ ਬੋਡੀ ਵਾਸਤੇ, ਤਸੀਰ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਤੇ ਹਰੇਕ ਚੀਜ਼ ਦੇ ਵਿੱਚ ਉਹ ਇੱਥੇ ਪਾਉਂਦੇ ਆ। ਅੰਦਰੋਂ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੇ ਸ਼ਿਵਾ ਕਹਿੰਦਾ ਅੱਜ ਬਣ ਰਹੀ ਹੈ ਰਸਮ। ਰਸਮ ਵੀ ਬਹੁਤ ਵਧੀਆ ਚੀਜ਼ ਹੁੰਦੀ, ਪਾਣੀ ਪਾਣੀ ਵਰਗੀ ਹੁੰਦੀ, ਕਈ ਵਾਰੀ ਚੌਲ ਨਾਲ ਵੀ ਖਾ ਲੈਂਦੇ ਸੀ, ਤਾਂ ਹਰੇਕ ਚੀਜ਼ ਨਾਲ ਹੀ ਖਾ ਜਾਂਦੇ, ਭਾਵੇਂ ਰੋਟੀ ਨਾਲ ਖਾ ਲਓ, ਭਾਵੇਂ ਕਿਸੇ ਚੀਜ਼ ਨਾਲ ਮਰਜ਼ੀ ਖਾ ਲਓ। ਦੀਵਾਲੀ ਕਰਕੇ ਅੱਜ ਬਹੁਤ ਵਧੀਆ ਚੀਜ਼ ਬਣਾ ਰਹੇ ਨੇ ਘਰੇ, ਤੇ ਦੀਵਾਲੀ ਨੂੰ ਜਿਹੜਾ ਹੈਗਾ ਇਹ ਇਦਾਂ ਹੀ ਸੈਲੀਬ੍ਰੇਟ ਕਰਦੇ, ਚੰਗਾ ਖਾ ਪੀ ਲਿਆ, ਚੰਗਾ ਪਾ ਲਿਆ। ਤੇ ਆਪਾਂ ਤਾਂ ਚੰਗਾ ਪਾਇਆ ਵੀ ਨਹੀਂ ਅੱਜ, ਕਿਉਂਕਿ ਸਾਰੇ ਕੱਪੜੇ ਧੋਣੇ ਪਾਤੇ ਸੀਗੇ। ਸ਼ਾਮ ਨੂੰ ਹੋ ਸਕਿਆ ਤਾਂ ਕੁੜਤੇ ਪਜਾਮੇ ਵਾਲੇ ਅਟਾਇਰ ਦੇ ਵਿੱਚ ਆ ਜਾਂਗੇ, ਪਿਆ ਮੇਰੇ ਕੋਲੋਂ, ਨਹੀਂ ਤਾਂ ਫਿਰ ਧੋਤੀ ਕੁੜਤਾ ਤਾਂ ਹੈਗਾ ਹੀ ਹੈ। ਆ ਜੀ ਐਨ ਐਚ ਤਰਵੰਜਾ ਆ ਆ ਗਿਆ ਜੀ शिवा। हाँ शिवा, क्या हाल है?
सत श्री अकाल जी।
तेरा बहुत धन्यवाद यार, तूने इतने दिन हमें रखा, इतना प्रेम प्यार कर रहा है हैं।
लेकर आ रहे अरे उसमें क्या है, अरे उसमें।
ਇਹਦੇ ਨਾਲ ਤਾਂ ਮੈਂ ਵਾਹਵਾ ਟਾਈਮ ਤੋਂ ਘੁੰਮਦਾ ਪਿਆ ਵਾਂ, ਤੇ ਆਪਾਂ ਇੱਕ ਦੂਜੇ ਦਾ ਕੀ ਕੀ ਜਾਣਦੇ ਆ, ਸਭ ਪਤਾ ਹੈ, ਸਭ ਜਾਣਤੇ हैं हम। ਹਾਂ, ਹੁਣ ਚੱਲੇ ਆ ਜੀ ਪਟਾਕੇ ਲੈਣ। ਸਿਵਾ ਕਹਿੰਦਾ ਥੋੜਾ ਸੈਲੀਬ੍ਰੇਟ ਕਰ ਲਾਂਗੇ, ਤੇ ਮੈਂ ਕਿਹਾ ਚਲੋ ਜੀ चले फिर। एक एक करके चलाने में तेरे को मजा आता है ना, वो जो एक मुर्गी की लड़ी है, वो छोटी छोटी वाली, एक एक करने चलाने में। हाँ जी, ਨਮਸਕਾਰਮ। ਇਹ ਨੇ ਜੀ ਸ਼ਿਵ ਦੇ, ਸ਼ਿਵਾ ਦੇ ਡੈਡੀ, ਇਹਨਾਂ ਨਾਲ ਵੀ ਮਾੜੀ ਮੋਟੀ ਗੱਲਬਾਤ ਕਰ ਲੈਂਦੇ ਆ। हेलो पापा जी, क्या हाल है?
ठीक है, सब ठीक है।
बढ़िया। थोड़ा हमारी ऑडियंस को कुछ बोल दो अच्छा कुछ, दिवाली है आज। बस ऐसे पकड़ के रखिए आप, ऐसे मैं मैं पकड़ देता हूँ, चाहे बोल दीजिए इसको ऐसे मांस रख के।
ଦିୱାଲି ଉପଲକ୍ଷେ ସମସ୍ତଙ୍କୁ ଅଭିନନ୍ଦନ, ଶୁଭେଚ୍ଛା।
ਸ਼ੁਭੇਛਾ ਜੀ, ਸ਼ੁਭੇਛਾ। ਤੇ ਇਹ ਆਪਣੇ ਸ਼ਿਵਾ ਬਾਈ ਦੇ ਫਾਦਰ ਨੇ ਤੇ ਇਹ ਤੇਲਗੂ ਉੱਥੋਂ ਤਾਮਿਲਨਾਡੂ ਉੱਥੋਂ ਦੇ ਨੇ, ਆਂਧਰਾ ਪ੍ਰਦੇਸ਼ ਤੋਂ। ਤੇ ਤੁਹਾਨੂੰ ਮੈਂ ਦੱਸਿਆ ਹੀ ਸੀਗਾ, ਇਹ ਸਾਰੀ ਫੈਮਿਲੀ ਤੇਲਗੂ ਫੈਮਿਲੀ ਹੈ ਜੀ। ਟਿਪੀਕਲ ਤੇਲਗੂ ਫੈਮਿਲੀ, ਜਿਹਨੂੰ ਆਪਾਂ ਪ੍ਰੋਪਰ ਤੇਲਗੂ ਫੈਮਿਲੀ ਕਹਿੰਦੇ ਆ, ਉਹ ਹੈ ਜੀ। ਇਹ ਰਹਿੰਦੇ ਉੜੀਸਾ ਦੇ ਬਰਗੜ ਏਰੀਏ ਦੇ ਕਾਲਾ ਪਾਣੀ ਦੇ ਵਿੱਚ ਨੇ। इधर जमीन वगैरह थी तो आप इधर आ गए, है ना, सेटल हो गए जमीन वगैरह के लिए।
हाँ, नाइनटीन सिक्सटी में।
नाइनटीन
नाइनटीन सिक्सटी में मेरे दादाजी आए थे।
दादाजी आए थे।
वहीं से ये सेटल हो गए।
फिर यहाँ पर पक्के सेटल हो गए, है ना आप?
हाँ, पूरा पक्के सेटल हो गए।
और फिर यहाँ पर आपकी ज़मीन कहाँ पर है?
इधर नज़दीक है।
अच्छा, वो सामने अ, सड़क पार करके।
नज़दीक है। गला गए टर्म हम सरपंच भी थे इस पंचायत का।
हाँ जी, मेरे को बताया था।
हाँ।
काला पानी के सरपंच भी रह चुके हैं आप।
हाँ।
बहुत बढ़िया, बहुत बढ़िया जी। और अ, कितने एकड़ ज़मीन है और क्या उगाते हैं आप, थोड़ा बता दें।
सब धान उगाते हैं।
धान और?
हम्म। दस एकड़ जमीन है, सब धान उगाते हैं।
दस एकड़ में सारा का सारा धान ही उगाते हैं आप?
हाँ।
आप आप अ, जो दादा हैं हमारे हीराकुद डैम, हाँ, वहाँ का पानी लगा हो।
हीराकुद डैम जो देखे नहीं रहता है, वहाँ का पानी आ रहा है। कैनाल पानी है।
ਜਿਹੜਾ ਹੀਰਾਕੁੰਡ ਡੈਮ ਦੇ ਨਾਲ ਤੁਹਾਨੂੰ ਇੱਕ ਨਹਿਰ ਜੀ ਦਿਖਾਈ ਸੀਗੀ ਨਾ, ਤੇ ਉਹ ਜਿਹੜਾ ਕਨਾਲ ਦਾ ਪਾਣੀ ਹੈ, ਉਹੀ ਸਾਰਾ ਇਹਨਾਂ ਦੇ ਖੇਤਾਂ ਦੇ ਵਿੱਚ ਲੱਗਦਾ ਤੇ ਉਹੀ ਪਾਣੀ ਤੋਂ ਜਿਹੜੀ ਹੈਗੀ ਆਪਣੀ ਧਾਨ ਦੀ ਉਗਾਈ ਹੁੰਦੀ ਹੈ ਜੀ ਇੱਥੇ, ਜਿਹਨੂੰ ਆਪਾਂ ਝੋਨਾ ਕਹਿ ਦਿੰਦੇ ਹਾਂ। हमारे पंजाब में झोना बोलते हैं।
हम्म।
ਤੇ ਉਹੀ ਉਗਾਉਂਦੇ ਨੇ। जैसे दादाजी बोलते थे, हम भिंडी, बैंगन सब उगाता है। दादाजी की अलग जमीन है?
नहीं नहीं, भिंडी बैगन वो ढिपा जमीन दरकार है, ऊंचा ऊंचा जमीन दरकार है।
वो साइड में जो वट्टा हो-
सब निचला जमीन पानी आ जाने से वो वेजिटेबल्स नहीं हो रहा है।
हाँ। अच्छा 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 अभी पानी ज़्यादा आ गया है।
और पानी ज़्यादा होने से वेजिटेबल नहीं हो रहा है। सूखा जमीन चाहिए।
सूखा जमीन चाहिए, थोड़ा हल्का सूखा हो, मतलब पानी कम हो थोड़ा।
हाँ, पानी कम होना चाहिए। यहाँ पानी ज़्यादा होता है कि नहीं, धान के सिवा दूसरा नहीं होता है।
अच्छा, ते
का हम्म और धान में मार्जिन होता है थोड़ा।
मतलब धान की बुआई ज़्यादा है। हाँ, मार्जिन। आप कौन सा नंबर उगाते हैं, अ, बासमती वाला या कौन सा वाला?
नहीं नहीं, बासमती नहीं, मोटा धान है ये।
मोटे दाने वाला, जो लोग जैसे ये यूपी बिहार वाले ज़्यादा खाते हैं या साउथ वाले जो ज़्यादा खाते हैं?
हम मोटा धान उगाते हैं, आप बॉयलर राइस मिल वाले हैं, वो ले जाते हैं सब।
अच्छा, वो सारा वो ले जाते हैं।
हाँ।
ਬਹੁਤ बढ़िया ਜੀ, ਬਹੁਤ बढ़िया। ਧੰਨਵਾਦ ਜੀ ਇੰਨੀ ਜਾਣਕਾਰੀ ਵਾਸਤੇ ਸ਼ਿਵਾ ਦੇ ਡੈਡੀ ਜੀ। ਧੰਨਵਾਦ ਜੀ, ਨਮਸਕਾਰ।
धन्यवाद, ओके।
धन्यवाद भी बोलते ना हमें, ਧੰਨਵਾਦ। ਕੱਢ ਰਿਹਾ ਅਸਲਾ, ਯਾਨੀ ਕਿ motorcycle F Z S solid grip. ਹਾਂ, ਚਲੇ ਫਿਰ।
चलो, और कहाँ, वो कहाँ गया?
ਪਾਤਾ ਜੀ ਗੇਅਰ ਗੱਡੀ ਦਾ ਤੇ ਲਾਤੀ ਪੰਜਾਹ ਸੱਠ ਤੇ। ਮੋਟੋ ਵਲੋਗਿੰਗ ਮੋਡ ਦੇ ਵਿੱਚ ਆ ਗਿਆ ਜੀ Nishu Hiker ਤੁਹਾਡਾ। ਹੁਣ ਜਾਣਾ ਸੀ ਬਰਗੜ। ਬਰਗੜ ਜਾਣਾ ਸੀਗਾ। ਚਲੋ ਜੀ, ਬਰਗੜ।
ਹੁਣ ਜੀ ਪੂਰੀ ਤਿਆਰੀ ਹੈ ਜੀ। ਅੱਜ ਸਿਵਾ ਕਹਿੰਦਾ ਗਾਹ ਪਾ ਦੇਣਾ ਪਟਾਕੇ ਚਲਾ ਚਲਾ ਕੇ। ਮੈਂ ਕਿਹਾ ਤੂੰ ਗਾਹ ਪਾ ਦੀ, ਅੱਜ ਪਟਾਕੇ ਚਲਾ ਚਲਾ ਕੇ ਆਪਾਂ ਨਿਆਰੇ ਲਿਆ ਦੇਣੇ ਆ। ਤੁਰਦੇ ਤੁਰਾਂਦੇ ਆ ਗਏ ਜੀ ਬਰਗਰ ਟਾਊਨ ਦੇ ਵਿੱਚ। ਤੇ ਆਹ ਦੇਖੋ ਜੀ, ਬੜਾ ਸੋਹਣਾ, ਪੈਰ ਲਗਾਈਓ ਨੀਚੇ। ਆਹ ਬਣੇ ਹੋਏ ਆ ਜੀ ਗੋਰਿੱਲੇ ਜੀ। ਬੜੇ ਹੱਥ ਮਿਲਾ ਕੇ ਆਉ, ਹੱਥ ਮਿਲਾ ਕੇ ਆਉ। ਇਹ ਫੜੀ ਪੈਰ। ਲੋ ਜੀ, ਹੈਲੋ ਹੈਲੋ ਹੈਲੋ, ਠੀਕ ਹੋ? ਕਿੰਨੇ ਸੋਹਣੇ ਬਣੇ ਹੋਏ ਆ ਜੀ ਗੋਰਿੱਲੇ। ਬਹੁਤ ਹੀ ਵਧੀਆ ਪ੍ਰੋਗਰਾਮ ਜੀ, ਬਹੁਤ ਹੀ ਵਧੀਆ। ਇਹ ਹੁੰਦੇ ਨੇ ਜੀ ਓਡੀਸ਼ਾ ਦੇ ਆਦਿਵਾਸੀ, ਏਦਾਂ ਆਪਣੇ ਪਰਮਾਤਮਾ ਨੂੰ ਰਾਜੀ ਕਰਦੇ ਨੇ ਜੀ। ਆਪਣੇ ਪੰਜਾਬ 'ਚ ਨਗਰ ਕੀਰਤਨ ਨਿਕਲਦਾ, ਇੱਥੇ ਵੀ ਇਹ ਚੀਜ਼ ਨਿਕਲਦੀ ਹੈ। ਇੱਕ ਹੋਰ ਗਰੁੱਪ ਆ ਗਿਆ ਜੀ, ਆਦਿਵਾਸੀ ਗਰੁੱਪ। ਇੱਥੇ ਕਾਲੀ ਮਾਤਾ ਦਾ ਇੱਕ ਬੜਾ ਫੇਮਸ ਮੰਦਿਰ ਹੈਗਾ ਜੀ ਓਡੀਸ਼ਾ ਦੇ ਵਿੱਚ, ਤੇ ਇੱਥੋਂ ਕਲਸ਼ ਭਰ ਕੇ ਉੱਥੇ ਪਾਣੀ ਜਲ ਚੜਾਉਣ ਜਾਂਦੇ ਦੀਵਾਲੀ ਤੋਂ ਇੱਕ ਦਿਨ ਪਹਿਲੇ। ਵੈਸੇ ਤਾਂ ਦੀਵਾਲੀ ਕਹਿੰਦੇ ਵੀਹ ਤਰੀਕ ਦੀ ਹੈ, ਪਰ ਇੱਥੇ ਇੱਕੀ ਨੂੰ ਮਨਾਈ ਜਾ ਰਹੀ ਹੈ।
ਇਹ ਨੇ ਜੀ ਪੰਡਤ, ਰੱਥ ਤੇ ਸਵਾਰ ਮਾਤਾ ਜੀ, ਕਾਲੀ ਮਾਤਾ ਜੀ। ਕਲਸ਼ ਹੈ, ਰੱਥ ਤੇ ਸਵਾਰ ਕਲਸ਼। ਬਹੁਤ ਹੀ ਸੋਹਣਾ ਰੱਥ ਹੈ ਜੀ। ਅੱਗੇ ਘੋੜੇ ਨੇ, ਪੰਜ ਘੋੜੇ। ਇੱਥੇ ਸਮਾਪਤ ਹੁੰਦੀ ਹੈ ਜੀ ਰੱਥ ਯਾਤਰਾ। ਉੜੀਆ 'ਚ ਪਿੱਛੇ ਲਿਖਿਆ ਹੋਇਆ ਹੈ। ਪੂਜਾ ਦੇਖ ਕੇ ਜੀ ਅਸੀਂ ਜਿਹੜੀ ਉਹ ਰੱਥ ਯਾਤਰਾ ਹੋ ਰਹੀ ਸੀਗੀ, ਅਸੀਂ ਆ ਗਏ ਜੀ ਪਟਾਕਿਆਂ ਵਾਲੇ ਬਾਜ਼ਾਰ ਦੇ ਵਿੱਚ। ਤੇ ਜਿਹੜਾ ਉੱਥੋਂ ਕਲਸ਼ ਭਰਦੇ ਸੀ ਜਲ ਦਾ ਜੀ, ਉਹ ਇੱਥੋਂ ਭਰਿਆ ਜਾਂਦਾ। ਸਾਹਮਣੇ ਇੱਕ ਨਹਿਰ ਹੈ ਜੀ, ਨਦੀ, ਉੱਥੋਂ ਭਰਿਆ ਜਾਂਦਾ। ਤੇ ਆਹ ਸਾਰਾ ਦਾ ਸਾਰਾ ਪਟਾਕਿਆਂ ਵਾਲਾ ਬਾਜ਼ਾਰ ਹੈ ਜੀ। ਖਾਸਾ ਵੱਡਾ ਬਾਜ਼ਾਰ ਹੈ ਜੀ ਪਟਾਕਿਆਂ ਦਾ। ਤੇ ਆਪਾਂ ਜਿਵੇਂ ਕਹਿ ਦਿੰਦੇ ਆਪਣੇ ਪੰਜਾਬ 'ਚ ਪਟਾਕੇ, ਇੱਥੇ ਕਹਿ ਦਿੰਦੇ ਫਟਾਕਾ, ਫਾਫਾ ਪੈ ਜਾਂਦਾ, ਫੱਫਾ ਫਟਾਕਾ, ਬੰਬ ਵੀ ਕਹਿ ਦਿੰਦੇ ਆਪਾਂ ਇੱਥੇ। ਆਹ ਦੇਖੋ ਜੀ ਸਕਾਈ ਸ਼ੋ, ਬੜਾ ਵੱਡਾ ਕਰਿੰਦਾ ਬੰਬ ਹੈ ਜੀ ਇਹ, ਪੰਜਾਹ ਛੋਟਾਂ ਵਾਲਾ। ਦੁਕਾਨ ਲਾਈ ਹੋਈ ਬਾਈ ਨੇ, ਸਾਰੇ ਪੜਾਕੇ ਪੜਾਕੇ ਨੇ ਜੀ। ਇੱਧਰ ਹੋਰ ਦੁਕਾਨਾਂ ਨੇ, ਦੁਕਾਨਾਂ ਹੀ ਦੁਕਾਨਾਂ ਪਟਾਕਿਆਂ ਦੀਆਂ ਜੀ। ਘੱਟੋ ਘੱਟ ਪੈਂਤੀ ਤੋਂ ਚਾਲੀ ਦੁਕਾਨਾਂ ਨੇ ਜੀ ਓਵਰਆਲ ਬਰਗੜ ਦੇ ਵਿੱਚ ਜਿਹੜੀਆਂ ਪਟਾਕੇ ਦੀਆਂ ਲੱਗੀਆਂ ਹੋਈਆਂ। ਤੇ ਬਸ ਇਹੀ ਹੈ, ਇੱਥੇ ਵੀ ਇੰਨੀ ਭੀੜ ਭਾੜ ਹੈ ਨਹੀਂ ਗੀ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਹੈ। ਤੇ ਹੱਲੇ ਇੰਨਾ क्रेज यहाँ पर है नहीं उतना, है ना?
क्या करे, अभी मैक्सिमम लोग कल खरीद चुके होंगे, आज तो दिवाली आज ही है ना, तो मैक्सिमम लोग कल खरीद भी चुके होंगे।
अभी क्रेज नहीं है, है ना? कम हो गया। हाँ, कल खरीद चुके होने, आज रेट भी थोड़ा जा हाई होगा।
आज भाई होगा,
हाँ, ਤਾਂ ਕਰਕੇ फिर किसके पास जाना है तूने लेने?
लेने चलते हैं कहीं, देखते हैं जहाँ
ਦੇਖ ਲੈ, ਚਲਾ ਜਾ, ਢੂੰਡ ਲੈ। ਚਲਾਓ ਜੀ, ਕਿਸੇ ਨਾ ਕਿਸੇ ਦੁਕਾਨ ਤੇ ਵੜਦੇ ਆਂ ਤੇ
जहाँ पे कम भीड़ है वहाँ जाते हैं।
ਹਾਂ, ਜਿੱਥੇ ਘੱਟ ਭੀੜ ਹੈਗੀ ਹੈ ਉੱਥੇ ਚੱਲਦੇ ਆਂ। ਚਲੋ, ਪਹਿਲੇ ਦਾ ਵੀ ਇਹਦਾ ਸਟੋਕ ਇਹਨੇ ਲਿਆ ਕੇ ਰੱਖਿਆ ਸੀਗਾ, ਉਹ ਵਾਪਸ ਕਰ ਆਇਆ ਸੀ।
यहाँ पे कुछ तो मिल रहा है जी, ज़्यादा भीड़ है सब।
ਸਸਤੇ ਵਿੱਚ ਦੇ ਰਹਾ ਹੋਗਾ ਨਾ। ਆ ਜਾ। ਪੜਾਕੇ ਹੀ ਪੜਾਕੇ ਨੇ ਜੀ ਇੱਧਰ ਵੀ ਜੀ। ਆਲੂ, ਸਕਾਈ ਸ਼ੋਟ, ਫੁੱਲ ਝੜੀਆਂ, ਵਾਹਵਾ ਸਮਾਨ ਸੱਲਾ ਹੈ ਜੀ। ਤੇ ਆ ਦੋ ਸੌ ਰੁਪਏ ਦਾ ਡੱਬਾ ਦੇ ਰਹੇ ਨੇ ਵੀਹ ਰੁਪਏ ਦੇ ਪੀਸ ਦੇ ਹਿਸਾਬ ਨਾਲ। ਤੇ ਆ ਜਿਹੜੇ ਆ ਜਾਂਦੇ ਨੇ ਨਿੱਕੇ ਨਿੱਕੇ ਬੱਚੇ ਜੀ, ਉਹ ਦੇ ਰਹੇ ਨੇ ਤਕਰੀਬਨ ਦਸ ਰੁਪਏ ਦੀ ਡੱਬੀ। ਰੇਟ ਰੂਟ ਤਾਂ ਹਾਈ ਨੇ ਜੀ ਅੱਜ। ਆਹ ਡੋਲੇ ਹੁੰਦੇ ਆਪਣੇ, ਡੋਲੇ ਕਹਿ ਦਿੰਦੇ ਨੇ। ਆਹ ਆਲੂ ਨੇ ਜੀ। ਇਹ ਕਿਆ ਰੇਟ ਹੈ ਜੀ ਭਾਈ? ਇਹ ਕਿਆ ਰੇਟ ਹੈ?
ढाई सौ डेढ़ सौ।
ਆਹ ਢਾਈ ਸੌ ਦਾ ਡੱਬਾ ਹੈ, ਆਹ ਡੇਢ ਸੌ ਦਾ। ਉਹ ਵਾਲਾ ਛੋਟਾ ਸੀਗਾ ਦੋ ਸੌ ਦਾ ਲਾ ਰਿਹਾ ਸੀ, ਇੱਥੇ ਡੇਢ ਸੌ ਕਹੀ ਜਾਂਦਾ ਗਾ। ਤੇ ਆਹ ਸੱਤ ਰੰਗਾ ਲੋ ਜੀ ਲੋ, ਵਾਹ ਵਾਹ ਪਟਾਕੇ ਨੇ ਜੀ। ਪਰ ਆਪਣੇ ਪੰਜਾਬ ਵਰਗਾ ਹਿਸਾਬ ਕਿਤਾਬ ਨਹੀਂ, ਉੱਥੇ ਬਾਹਲੇ ਵੱਡੇ ਤਗੜੇ ਬੰਬ ਜਿਹੜੇ ਹੁੰਦੇ ਨੇ ਉਹ ਹੁੰਦੇ ਨੇ ਤੇ ਉਹੀ ਸੇਲ ਕਰਦੇ ਨੇ। ਕਿ ਪੱਤਿਆਂ ਦੇ ਬਣੇ ਹੋਏ। लड़ी कितने की सिवा बोल रहा है?
पूरा लड़ी तीन सौ पचास बोल रहे हैं।
तीन सौ ਪੰਜਾਹ ਰੁਪਏ ਦਾ। एक एक करके चलाते हैं या एक साथ ही आग लगा दो इनमें?
नहीं नहीं, एक एक करके।
ਇੱਕ ਇੱਕ ਕਰਕੇ ਪੱਤਿਆਂ ਦੇ ਬਣਾਏ ਹੋਏ ਪਟਾਕੇ ਦੇਸੀ ਇੱਥੇ ਤਿਆਰ ਹੁੰਦੇ ਹੁੰਦੇ ਨੇ ਜੀ, ਇਹ ਦੇਸੀ ਪਟਾਕੇ ਜੀ। ਆਹ ਜਿਹੜੇ ਉਹ ਬੀੜੀ ਬੰਬ ਹੁੰਦੇ ਨੇ ਜੀ, ਆ ਜਿਹੜੀ ਚਟਨੀ ਡਿੱਪ ਦੀ ਹੁੰਦੀ ਹੈ ਨਾ, ਉਹਦੇ ਵਿੱਚ ਪੈਕ ਕਰੇ ਹੋਏ ਨੇ ਜੀ।
ये पचास टका दो सर, पचास टका खुला ना दबा के। हाँ, पचास टका दो, पचास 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 टका दो।
पचास पीस लेगा?
पचास रुपये का मांग रहा हूँ। <laughs> हाँ,
अच्छा अच्छा, पचास रुपए का। ये देखिए, वो बड़ी मिसाइल है यार, इसको ऊपर से डालो और धार धार चलाओ जी। ये कट गए।
बंदूक का गोली है।
ये कितने कितने का है?
नहीं वो
कितने का कितने का है मिसाइल पूरा? कितने का बंडल?
साढ़े पाँच सौ।
साढ़े पाँच सौ का।
ये गन में लगता है वो गन में। गन कितने का है?
ਦਸ ਰੁਪਏ ਦਾ ਦੇ ਗਿਆਰਾਂ ਰੁਪਏ ਦਾ ਇੱਕ ਮਿਸਾਈਲ, ਆਪਣੇ ਡੇਢ ਰੁਪਏ ਦੀ ਮਿਲਦੀ, ਦੋ ਰੁਪਏ ਦੀ ਇੱਕ ਮਿਸਾਈਲ ਜੀ।
गन कितने के?
ਮਤਲਬ ਆਪਣੇ ਪੰਜਾਹ ਪੀਸ ਕਿੰਨੇ ਦੇ ਹੋ ਗਏ? ਲਗਭਗ ਸੌ ਰੁਪਏ ਦੇ ਹੋ ਗਏ ਜੀ। ਬਹੁਤ ਮਹਿੰਗਾ ਜੀ, ਬਹੁਤ ਮਹਿੰਗਾ। ਆਹ ਲੈ ਲਏ ਜੀ ਇਹਨੇ ਪਟਾਕੇ ਸਿਵਾ ਨੇ, ਤੇ ਹੁਣ ਚੱਲਦੇ ਆਂ ਜੀ ਅਸੀਂ ਆਪਾਂ ਅੱਗੇ ਵੱਲ ਨੂੰ, ਵਾਪਸੀ ਘਰ ਵੱਲ। ਤੇ ਉੱਥੇ ਆਪਣਾ ਲੰਚ ਬਣਿਆ ਹੋਇਆ। ਲੰਚ ਦਾ ਟਾਈਮ ਤਾਂ ਨਹੀਂ ਹੁਣ ਤਾਂ ਜੀ, ਹੌਲੀ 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 ਡਿਨਰ ਦਾ ਹੀ ਟਾਈਮ ਹੋਈ ਜਾਂਦਾ। ਤੇ ਆਹ ਸਾਰੀਆਂ ਦੁਕਾਨਾਂ ਸੀ ਬਰਗਰ ਦੀਆਂ। ਚਲੋ ਜੀ, ਹੁਣ ਚੱਲਦੇ ਹਾਂ ਇੱਥੋਂ। ਇੰਨੇ ਜਿਹੇ ਪਟਾਕੇ ਸ਼ਿਵਾ ਲੈ ਕੇ ਆਇਆ ਚੌਦਾਂ ਸੌ ਰੁਪਏ ਦੇ ਜੀ, ਚੌਦਾਂ ਸੌ ਰੁਪਈਆ ਲਾਇਆ ਹੈ ਜੀ ਪਟਾਕਿਆਂ ਤੇ। ਹੈ ਸ਼ਿਵਾ, कैसा लग रहा है?
बहुत महंगा, बहुत महंगा है यहाँ पे।
बहुत महंगाई है जी, बहुत महंगाई है जी। चौदह सौ रुपये के पटाखे
बिजनेस लगा जाए तक तो बहुत बढ़िया बिजनेस लगा सकता है यहाँ पे।
वो लेने वाले भी तो हों।
लेने वाले हैं आराम सबके यहाँ पे, हंड्रेड परसेंट से मार्जिन ज़्यादा है।
ਹੰਡਰਡ ਪਰਸੈਂਟ ਦੇ ਮਾਰਜਨ ਜ਼ਿਆਦਾ ਹੈ।
हाँ,
ਹਾਂ, ਗੱਲ ਤਾਂ ਸਹੀ ਹੈ ਜੀ, ਮਾਰਜਨ ਵਾਹਵਾ ਲਈ ਫਿਰਦੇ ਨੇ ਉਹ ਨਿੱਕੇ ਨਿੱਕੇ।
क्या?
ਆਪਾਂ ਉਦੋਂ ਤਾਂ ਜੀ ਤਿੰਨ ਚਾਰ ਰੁਪਏ ਦੇ ਹਿਸਾਬ ਨਾਲ ਆਲੂ ਹੁੰਦੇ ਸੀ, ਚਾਲੀ ਰੁਪਏ ਦਾ ਡੱਬਾ ਵੱਡੇ ਵਾਲਿਆਂ ਦਾ। ਇੱਥੇ ਉਹੀ ਜੀ ਡੇਢ ਸੌ ਦੋ ਸੌ ਦਾ ਵੇਚਦੇ ਨੇ, ਵਾਹਵਾ ਮਾਰਜਨ ਹੈ ਜੀ। ਡੋਲਾ ਆਪਣੇ ਪੰਦਰਾਂ ਦਾ ਮਿਲਦਾਗਾ ਹੱਲੇ ਵੀ, ਤੇ ਇੱਥੇ ਮਿਲਦਾ ਜੀ ਜਿਹਨੂੰ ਆਪਾਂ ਲਾਲਟਨ ਕਹਿ ਦਿੰਨੇ ਆ, ਸੌ ਦੇ ਤਿੰਨ, ਯਾਨੀ ਕਿ ਸਾਢੇ ਤੇਤੀ ਰੁਪਈਆਂ ਦਾ ਹੋ ਗਿਆ। ਇਹ ਕਿਆ ਰੇਟ ਦਿਆ? ਦੋ ਸੌ ਚਾਲੀ ਸ਼ੋਟ ਹੈ, ਦੋ ਸੌ ਚਾਲੀ ਸ਼ੋਟਾਂ ਦਾ ਮਲਟੀ ਕਲਰ ਸ਼ੋਟ ਜੀ ਬੱਤੀ ਸੌ ਰੁਪਈਆਂ ਦਾ ਜੀ। ਅੱਜ ਤਾਂ ਰਾਤ ਚਾਨਣੀ ਕਰਨਗੇ ਇਹ, ਅੱਜ ਤੋਂ ਰਾਤ ਜਗਮਗ ਹੋ ਜਾਏਗੀ ਆਪਕੀ ਹੈ ਆਪਕੇ ਏਰੀਏ ਕੀ। ਪੰਜਾਬੀ ਤਾਂ ਹਰ ਜਗ੍ਹਾ ਗਾਹ ਪਾਉਂਦੇ ਨਜ਼ਰ ਆਉਂਦੇ ਨੇ ਜੀ। ਇੱਥੇ ਪੰਜਾਬੀਆਂ ਨੇ ਪਟਾਕਿਆਂ ਦੀ ਦੁਕਾਨ ਵੀ ਲਾਈ ਹੋਈ, ਏਡੀ ਦੂਰ ਬਰਗੜ। ਪੰਜਾਬੀਆਂ ਨੇ ਤਾਂ ਨਾਮ ਹੀ ਨਹੀਂ ਸੁਣਿਆ ਹੁੰਦਾ ਬਰਗੜ ਕਿਹੜੀ ਜਗ੍ਹਾ ਹੈ। मैंने मैं पंजाबी हूँ, मेरे को पहले पता नहीं था ਬਰਗੜ के बारे में। ਇੱਥੇ ਪੰਜਾਬੀ ਵੇਚ ਰਹੇ ਨੇ ਜੀ ਪਟਾਕੇ। ਦੇਖੋ ਜੀ, ਆ ਗਏ ਜੀ ਵਾਪਸ ਸਿਵਾ ਦੇ ਘਰ, ਤੇ ਵਧੀਆ ਪਟਾਕੇ ਲਿਆਇਆ ਪੰਦਰਾਂ ਸੌ ਰੁਪਏ ਦੇ ਇਹ। ਤੇ ਹੁਣ ਅੰਦਰ ਚੱਲਦੇ ਆਂ ਜੀ ਤੇ ਰੋਟੀ ਖਾਂਦੇ ਆ ਜੀ ਫਿਰ। ਅੱਜ ਦਾ ਜੀ ਖਾਣਾ ਦਾਣਾ ਸਾਂਬਰ, ਚਾਵਲ ਤੇ ਨਾਲ ਭਿੰਡੀ।
ਇੱਧਰ ਸਾਡੇ ਮੰਮੀ ਡੈਡੀ ਚਲਾ ਰਹੇ ਨੇ ਜੀ ਫੁੱਲ ਝੜੀਆਂ। ਖੁਸ਼ੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਜੀ।
ਸ਼ਿਵਾ ਜੀ ਦੇ ਮੰਮੀ ਡੈਡੀ ਪਹੁੰਚੇ, ਮਾਤਾ ਜੀ ਤੇ ਪਿਤਾ ਜੀ। ਚਲੋ,
चल गई जी।
ਬਹੁਤ ਹੀ
हैप्पी दिवाली माता जी, पिताजी, आप दोनों को जी। आपको खुश देख के हम भी खुश हैं। इधर शिव, शिवा, कैसा लग रहा है मम्मी डैडी की खुशी खुश रखा कर हमेशा।
ਬਹੁਤ ਹੀ ਵਧੀਆ। ਹਰੇਕ ਘਰ 'ਚ ਐਸੇ ਤਰ੍ਹਾਂ ਹੀ ਖੁਸ਼ੀਆਂ ਨਾਲ ਰਲ ਮਿਲ ਕੇ।
तू भी फैमिली के साथ आ जा, सारे इकट्ठे हो जा। छोटा भाई कहाँ है तेरा?
ये देखो पाजियों, ये लड़ रहे हैं गेम, ये अपना लड़ रहे हैं पंजा गेम,
थ्री लगा जोर, लगा तो जोर, लगा जोर यार,
और ये सुनील पाजी लगा रहे हैं जोर। वो ये पाजी जोर लगाने का ट्राई करता है लेकिन होंदा नहीं।
लगा जोर,
ये अपना पाजी ऐसे ट्राई कर रहे हैं लेकिन होंदा नहीं। और पीछे बैठा शिवा रेड्डी, वो अपना मोबाइल के अंदर, सॉरी छोटा भाई जोर लगांदा।
लगा जोर, लगा पूरा, दूसरा हाथ लगा, लगा जोर।
पाजी हंसता हंसता बहुत है।
नहीं लगेगा नीचे, नहीं लगेगा नीचे। थ्री टू वन, लगा जोर।
अबे तुम स्टार्टिंग से ही पावर आ गया।
पावर आया नहीं, मैंने कुछ किया ही नहीं अभी तो, अभी लगाया ही नहीं पावर मैंने। लगा दे जोर, लगा जोर, मार झटका जितना मार सकता है मार।
नहीं होगा ब्रो, हार गया मैं।
इतने झटके मार, कोशिश तो करे यार, कोशिश करा करो यार। दूसरा हाथ लगा, दूसरा हाथ लगा, हाँ एक बार लगा तो जा नीचे कर दोबारा।
नहीं होगा ब्रो, दोनों हाथ नहीं होगा,
हाँ आ एक बार हराने तो दे मेरे को फिर।
नहीं होंदा, मेरे से नहीं होंदा ब्रो। आप नीचे करो ना।
चल तू उठा के भी मारना, ये क्या कर रहा है? ये क्या कर रहा है? ऐसे भी नहीं लगा पाएगा वो, नहीं लगाएगा। लगा जोर, लगा दे पूरा पूरा, और और शिवा।
स्नैपचैट हैक हो गया।
किसका?
वो सारे बैन हो गया।
यहाँ तक, यहाँ तक लेके जा, मैं तेरे को वापस यहाँ तक लेके आऊंगा।
वो तो ट्रिक बताया तुझे कि
ले, ट्रिक क्या पता है इसमें, ट्रिक क्या है? जोर यार, जोर लगाना जो
मैं जोर लगा रहा हूँ, मैं हाथ दो थक जा रहा हूँ।
अबे पावर ज्यादा है इसके हाथ में।
हाँ, वही तो बोल रहा हूँ।
जिम वाला, जिम वाला है, जिम।
घी खा रहा है, देख कितना घी खा रहा है वो।
वही तो।
ओ घी घू का कुछ नहीं होता।
होता है ब्रो।
लगा जोर, जितना जोर होगा उतना खींच के लगा दे, कोशिश पूरी कर दे।
रुक एक सेकेंड रुक।
दूसरे हाथ की भी लगा दी।
दूसरे हाथ के भी लगा दूँ तो फिर तो हरा दूंगा।
हैं, चला आ तो जा,
नहीं आ पाएगा फिर।
दूसरे हाथ से नहीं हरा पाऊंगा।
लगा तू लगा।
लगा जोर, ऐसे एकदम मत, झटका मत लगाएगा।
अच्छा।
अब खींच, मुंह को लगा रहा था, तमीज से लगा। चल, नहीं कर पाएगा, नहीं कर पाएगा,
नहीं होगा।
तो हाथ ऊपर उठा रहा है, देखा।
नहीं नीचे यार, दूसरा को एक हाथ से करना
अरे दूसरे हाथ से नहीं पा रहा, एक हाथ से कहाँ हो पाएगा। <laughs>
कर।
हो गया, मिनट ज्यादा हो रहा है, जल्दी।
थ्री टू वन, ਲਗਾ, ਨਹੀਂ ਲਗਾ। ਤੇ ਬਸ ਜਿਹੜੇ ਸ਼ਿਵਾ ਪਟਾਕੇ ਲਿਆਇਆ ਸੀਗਾ, ਹੌਲੀ ਹੌਲੀ ਚਲਾਈ ਜਾਂਦਾ ਵਾ। ਇਸ ਵੀਡੀਓ ਨੂੰ ਆਪਾਂ ਫਿਰ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ ਨੂੰ ਆਲ ਇੰਡੀਆ ਜਰਨੀ ਦੇ। ਤੇ ਹੋਪ ਕਰਦਾ ਤੁਹਾਡੀ ਸਾਰਿਆਂ ਦੀ ਦੀਵਾਲੀ ਵਧੀਆ ਗਈ ਹੋਣੀ ਹੈ, ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਰਹੀ ਹੋਣੀ ਹੈ ਤੇ ਸਾਰੇ ਜਿਹੜੇ ਹੈਗੇ ਆ ਪ੍ਰੋਸਪਰ ਰਹੇ ਹੋਣੇ ਆ। ਇਦਾਂ ਹੀ ਬਣੇ ਰਿਹਾ ਕਰੋ, ਆਪਣੇ ਛੋਟੇ ਭਰਾ ਨੂੰ ਸਪੋਰਟ ਦਿਖਾਉਂਦੇ ਰਿਹਾ ਕਰੋ ਜੀ। ਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ, ਹਰੇ ਕ੍ਰਿਸ਼ਨਾ, ਹਰੀ ਬੋਲ, ਰੱਬ ਰਾਖਾ, ਚੜ੍ਹਦੀ। ਤੇ ਇੱਥੇ ਹੀ ਵੀਡੀਓ ਨੂੰ ਖਤਮ ਕਰਦੇ ਹਾਂ। ਮਿਲਦੇ ਹਾਂ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ, ਹਰੇ ਕ੍ਰਿਸ਼ਨਾ, ਹਰੀ ਬੋਲ।